ਇਹਦੇ ਵਿੱਚ 1 ਇੰਚ ਜਗ੍ਹਾ ਹੈਗੀ? ਸਾਰਾ ਮਲਬੇ ਦਾ ਭਰਿਆ ਪਿਆ। ਸਾਰੇ ਗਟਰ ਚੈੱਕ ਕਰ ਲਓ, ਖੁੱਲੇ ਗਟਰ।
ਇਸ ਮਹੀਨੇ ਜਦੋਂ ਬਾਰਿਸ਼ ਹੋਏਗੀ, ਲੋਕਾਂ ਦੇ ਗੋਡਿਆਂ ਦੇ ਉੱਤੇ ਤੇ ਘਰਾਂ 'ਚ ਪਾਣੀ ਹੋਏਗਾ ਔਰ ਸਾਰਿਆਂ ਨਾਲੋਂ ਜ਼ਿਆਦਾ ਰੋਣ ਵਾਲੇ ਕੌਣ ਹੋਣਗੇ? ਜਿਹੜੇ ਗਲੀ ਦੇ ਪਹਿਲੇ 5-6 ਘਰ ਹੋਣਗੇ, ਉਹ ਡੁੱਬੇ ਹੋਣਗੇ।
ਰੂਹ ਕੰਬਦੀ ਆ ਉਹ ਸੀਨ ਯਾਦ ਕਰਕੇ ਜੋ ਇਸ ਇਲਾਕੇ ਨੇ ਪਿਛਲੇ ਸਾਲ ਇੱਕ ਮਹੀਨਾ ਨਰਕ ਭੋਗਿਆ ਸੀ। ਕਮਿਸ਼ਨਰ ਸਾਹਿਬ, ਪੂਰਾ ਨਾਲਾ ਮਲਬੇ ਦਾ ਭਰਿਆ ਪਿਆ ਹੈ। ਇਹਦਾ ਡਰੇਨੇਜ ਸਿਸਟਮ ਕਦੋਂ ਚਾਲੂ ਹੋਊਗਾ? ਇਹ ਨਾਲਾ ਢੱਕਣ ਦਾ ਫਾਇਦਾ ਕੀ ਸੀ? ਢਾਲ ਸਾਰੀ ਨਾਲੇ ਵੱਲ ਨੂੰ ਹੈ। ਉਹ ਗਲੀਆਂ ਦਾ ਕੀ ਹਾਲ ਹੋਣਾ ਹੈ ਔਰ ਇਹ ਸੜਕ ਤੇ ਰਹਿਣ ਵਾਲੇ ਲੋਕਾਂ ਦਾ ਕੀ ਹਾਲ ਹੋਣਾ ਹੈ, ਇਹ ਰੱਬ ਹੀ ਮਾਲਕ ਹੈ। ਜਿੰਨੀ ਗਰਮੀ ਜ਼ਿਆਦਾ ਪਈ ਹੈ, ਉਨੀ ਬਰਸਾਤਾਂ ਜ਼ਿਆਦਾ ਆਉਣੀਆਂ। ਰੱਬ ਹੀ ਮਾਲਕ ਹੋਊਗਾ ਸਾਡਾ। ਪਿਛਲੇ ਸਾਲ ਬਹੁਤ ਨਰਕ ਭੋਗਿਆ, ਉਹ ਦਿਨ ਰੱਬਾ ਫੇਰ ਨਾ ਦਿਖਾਈ।
The summer news ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਮੌਨਸੂਨ ਨੂੰ ਲੈ ਕੇ ਜਿਹੜਾ ਹਰ ਸਾਲ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ 2-3 ਮਹੀਨੇ ਪਹਿਲਾਂ ਹੀ ਜਿਹੜੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਜਾਂਦੀਆਂ ਨੇ ਸਾਫ਼ ਸਫਾਈ ਲਈ, ਸੀਵਰੇਜ ਦੀ ਸਾਫ਼ ਸਫਾਈ ਲਈ, ਤਾਂ ਕਿ ਲੋਕਾਂ ਨੂੰ ਜਿਹੜਾ ਮੌਨਸੂਨ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਵੀ ludhiana ਸ਼ਹਿਰ ਦੇ ਵਿੱਚ ਮੌਨਸੂਨ ਤੋਂ ਬਾਅਦ ਜਿਹੜਾ ਨਾਲੇ ਜਿਹੜੇ ਨੇ ਓਵਰਫਲੋ ਹੋ ਗਏ, ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਲੋਕ ਕੰਮਾਂ ਤੋਂ ਜਾਣ ਤੇ ਤਾਂ ਜਿੱਥੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਸੀ, ਉਸ ਦੇ ਨਾਲ ਵੀ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਕਾਫੀ ਲੋਕਾਂ ਦਾ ਜਿਹੜਾ ਘਰ ਦਾ ਸਮਾਨ ਖਰਾਬ ਹੋ ਗਿਆ। ਸੋ ਇਸ ਸਾਲ ਵੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਜਿਹੜਾ ਲਗਾਤਾਰ ਆਪਣੇ ਸਾਥੀਆਂ ਦੇ ਨਾਲ ਜਿਹੜਾ ਨਿਰੀਖਣ ਵੀ ਕੀਤਾ ਜਾ ਰਿਹਾ। ਅਸੀਂ ਮੌਜੂਦ ਹਾਂ ludhiana ਦੇ ਸ਼ਿਵਾਜੀ ਨਗਰ ਦੇ ਨਾਲਾ ਦੇ ਕੋਲ, ਜਿੱਥੇ ਨਾਲੇ ਨੂੰ ਬਣਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ। ਸੋ ਪਿਛਲੇ ਸਾਲ ਵੀ ਇਸ ਇਲਾਕੇ ਦੇ ਜਿਹੜੇ ਲੋਕ ਸੀ, ਉਹ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਨਾਲਾ ਓਵਰਫਲੋ ਹੋਣ ਤੋਂ ਬਾਅਦ ਜਿਹੜਾ ਘਰਾਂ ਦੇ ਵਿੱਚ ਪਾਣੀ ਵੜ ਗਿਆ। ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਦਾ ਇਹ ਹਲਕਾ ਪੈਂਦਾ, ਉਹਨਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਇੱਥੇ ਨਿਰੀਖਣ ਕੀਤੇ ਜਾ ਰਹੇ ਨੇ ਤਾਂ ਕਿ ਮੌਨਸੂਨ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ। ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਲੋਕ ਕੀ ਕਹਿਣਾ ਚਾਹੁੰਦੇ ਨੇ, ਇਸ ਵਾਰ ਤਿਆਰੀਆਂ ਕੀ ਨੇ, ਲੋਕਾਂ ਤੋਂ ਜਾਣਦੇ ਹਾਂ। ਸਾਡੇ ਨਾਲ ਇਲਾਕਾ ਨਿਵਾਸੀ ਮੌਜੂਦ ਨੇ। ਸਰ, ਮੌਨਸੂਨ ਦਾ ਸੀਜ਼ਨ ਜਿਹੜਾ ਦੁਬਾਰਾ ਤੋਂ ਆ ਰਿਹਾ, ਪਿਛਲੇ ਸਾਲ ਇਸੇ ਇਲਾਕੇ ਦੇ ਵਿੱਚ ਨਾਲਾ ਓਵਰਫਲੋ ਹੋ ਗਿਆ ਸੀ, ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਨਗਰ ਨਿਗਮ ਕਮਿਸ਼ਨਰ ਜਿਹੜੇ ਨੇ ਇੱਥੇ ਲਗਾਤਾਰ ਨਿਰੀਖਣ ਕਰ ਰਹੇ ਨੇ, ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਨਗਰ ਨਿਗਮ ਦੇ ਵੱਲੋਂ?
ਨਿਰੀਖਣ ਕਰਕੇ ਖਾਨਾਪੂਰੀ ਕੀਤੀ ਜਾਂਦੀ ਪਈ ਹੈ। ਰੂਹ ਕੰਬਦੀ ਆ ਉਹ ਸੀਨ ਯਾਦ ਕਰਕੇ ਜੋ ਇਸ ਇਲਾਕੇ ਨੇ ਪਿਛਲੇ ਸਾਲ ਇੱਕ ਮਹੀਨਾ ਨਰਕ ਭੋਗਿਆ ਸੀ ਕਿ ਸਾਰਾ ਨਾਲਾ ਓਵਰਫਲੋ ਹੋ ਕੇ ਕਾਲਾ ਪਾਣੀ ਲੋਕਾਂ ਦੇ ਘਰਾਂ ਵੜਿਆ ਸੀ। ਧਰਮਪੁਰਾ, ਟੋਕਾ ਮੱਲਾ, ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ, ਰਣਜੀਤ ਸਿੰਘ ਪਾਰਕ, ਇੱਕ ਮਹੀਨਾ ਉਹ ਨਰਕ ਭੋਗਿਆ ਇਸ ਇਲਾਕੇ ਨੇ ਕਿ ਅੱਜ ਫੇਰ ਲੋਕ ਉਸੇ ਖਦਸ਼ੇ ਵਿੱਚ ਨੇ, ਉਸੇ ਪਰੇਸ਼ਾਨੀ 'ਚ ਨੇ ਕਿ ਨਾਲਾ ਤਾਂ ਢਾਕਿਆ ਗਿਆ, ਪਰ ਇਹਦੇ ਅੰਦਰਲਾ ਜਿਹੜਾ ਪਿਆ ਮਲਬਾ, ਇਹਦੇ ਅੰਦਰ ਪਿਆ ਕੂੜਾ, ਇਹਦੇ ਅੰਦਰ ਪਈਆਂ ਰੇਤੀ ਦੀਆਂ ਬੋਰੀਆਂ, ਇਹਦੇ ਅੰਦਰ ਪਿਆ ਬਿਲਕੁਲ ਲੋਕਾਂ ਦੇ ਘਰਾਂ ਦਾ ਵੀ ਸਮਾਨ ਇਹਦੇ ਵਿੱਚ ਪਿਆ ਹੋਊਗਾ। ਕੀ ਕਹਿੰਦੇ ਭੈਣ ਜੀ ਨੇ ਦੱਸਿਆ ਵੀ ਕਿਸੇ ਨੇ ਸੋਫਾ ਸਿੱਟਤਾ ਸੀ, ਉਹ ਸੋਫਾ ਵਿੱਚ ਹੀ ਪਿਆ। ਵੀ ਇਹ ਪੂਰਾ ਨਾਲਾ ਨੱਕੋ ਨੱਕ ਭਰਿਆ ਪਿਆ। ਤੇ ਮੈਂ ਅੱਜ ਨਗਰ ਨਿਗਮ ਦੇ ਅਫਸਰਾਂ ਨੂੰ ਕੱਲ੍ਹ ਵੀ ਮਿਲਿਆ, ਪਿਛਲੇ ਮਹੀਨੇ ਮਿਲਿਆ, ਆ 15 ਮਈ ਨੂੰ ਵੀ ਲੈਟਰ ਦੇ ਕੇ ਆਇਆ ਸੀ ਕਮਿਸ਼ਨਰ ਸਾਹਿਬ ਨੂੰ, ਉਹ ਤੋਂ ਪਹਿਲਾਂ ਵੀ ਦਿੱਤੀ ਕਿ ਕਮਿਸ਼ਨਰ ਸਾਹਿਬ ਪੂਰਾ ਨਾਲਾ ਮਲਬੇ ਦਾ ਭਰਿਆ ਪਿਆ ਹੈ, ਇਹਦਾ ਡਰੇਨੇਜ ਸਿਸਟਮ ਕਦੋਂ ਚਾਲੂ ਹੋਊਗਾ? ਇਹ ਨਾਲਾ ਢੱਕਣ ਦਾ ਫਾਇਦਾ ਕੀ ਸੀ? ਅਗਰ ਨਾਲਾ ਢੱਕ ਕੇ ਮਲਬਾ ਹੀ ਭਰਨਾ ਸੀ, ਫਿਰ ਉਹ ਏਦਾਂ ਹੀ ਮਲਬਾ ਭਰ ਕੇ ਬੰਦ ਕਰ ਦਿੰਦੇ, ਇਹਨੂੰ ਉੱਚਾ ਕਿਉਂ ਕੀਤਾ? ਅੱਜ ਸਾਰੀਆਂ ਗਲੀਆਂ ਨੀਵੀਆਂ ਹੋ ਗਈਆਂ ਔਰ ਗਲੀਆਂ ਵਿੱਚ ਰੋਡ ਜਾਲੀਆਂ ਨਹੀਂ ਬਣੀਆਂ। ਪਾਣੀ ਆਣਾ ਪਿੱਛੋਂ ਟਰਾਂਸਪੋਰਟ ਨਗਰ ਦਾ ਵੀ ਇੱਥੇ ਹੀ ਆਉਂਦਾ ਹੈ, ਪਾਣੀ ਆਉਂਦਾ ਚੀਮਾ ਚੌਂਕ ਤੋਂ, ਉਹ ਵੀ ਇੱਥੇ ਹੀ ਆਉਂਦਾ ਹੈ। ਔਰ ਬਰਸਾਤਾਂ ਦਾ ਪਾਣੀ ਆਉਣਾ, ਢਾਲ ਸਾਰੀ ਨਾਲੇ ਵੱਲ ਨੂੰ ਹੈ। ਉਹ ਗਲੀਆਂ ਦਾ ਕੀ ਹਾਲ ਹੋਣਾ ਹੈ ਔਰ ਇਹ ਸੜਕ ਤੇ ਆਉਣ ਵਾਲੇ ਲੋਕਾਂ ਦਾ ਕੀ ਹਾਲ ਹੋਣਾ ਹੈ, ਇਹ ਰੱਬ ਹੀ ਮਾਲਕ ਹੈ।
ਜਿਵੇਂ ਨਾਲੇ ਦੀ ਸੜਕ ਜਿਹੜੀ ਉੱਚੀ ਕਰ ਦਿੱਤੀ ਗਈ ਤੇ ਗਲੀਆਂ ਜਿਹੜੀਆਂ ਨੀਵੀਆਂ ਹੋ ਗਈਆਂ, ਗਲੀਆਂ ਨੀਵੀਆਂ ਤਾਂ ਹੋ ਗਈਆਂ, ਚਲੋ ਠੀਕ ਹੈ, ਪਰ ਜਿਹੜਾ ਗਲੀਆਂ ਦਾ ਪਾਣੀ ਹੈ ਉਹ ਕਿੱਥੇ ਜਾਏਗਾ?
ਉਹੀ ਤਾਂ ਕਹਿ ਰਹੇ ਹਾਂ ਕਿ ਜਿਹੜੇ ਡਿਜ਼ਾਈਨ ਦੇ ਵਿੱਚ ਰੋਡ ਜਾਲੀਆਂ ਰੱਖੀਆਂ ਗਈਆਂ ਸੀਗੀਆਂ ਵੀ ਗਲੀ ਤੋਂ ਰੋਡ ਜਾਲੀ ਨਾਲੇ ਵਿੱਚ ਪਏਗੀ, ਉਹ ਵੀ ਨਹੀਂ। ਹੁਣ ਇਹਨਾਂ ਨੂੰ ਡਿਜ਼ਾਈਨ ਦਾ ਨਹੀਂ ਪਤਾ ਆਪਣੇ ਦਾ। ਹੁਣ ਉਹ ਸੀਵਰੇਜ ਦੇ ਨਾਲ ਜੋੜਦੇ ਪਏ ਹੈ ਰੋਡ ਜਾਲੀਆਂ ਨੂੰ। ਸੀਵਰੇਜ ਤੇ ਪਹਿਲੇ ਅੰਡਰ ਕਪੈਸਿਟੀ ਹੈ, ਉਹ 8 ਇੰਚੀ ਪਾਈਪ 50 ਸਾਲ ਪੁਰਾਣੀ ਪਈ ਹੋਈ ਥੋੜ੍ਹੀ ਆਬਾਦੀ ਵਾਸਤੇ, ਅੱਜ ਲੱਖਾਂ ਦੀ ਆਬਾਦੀ ਹੋ ਗਈ ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ ਦੀ, ਉਹੀ ਨਹੀਂ ਚੱਲਦਾ, ਉਹ ਰੂਟੀਨ ਦੇ ਵਿੱਚ ਬੈਕ ਮਾਰਦਾ। ਜਦੋਂ ਬਰਸਾਤੀ ਪਾਣੀ ਆਊਗਾ ਕੀ ਹਾਲ ਹੋਣਾ, ਰੱਬ ਹੀ ਮਾਲਕ ਹੈ ਸਾਡਾ। ਤੁਸੀਂ ਦੇਖੋ, ਤੁਸੀਂ ਆਓ ਤੁਹਾਨੂੰ ਦਿਖਾਵਾਂ ਮੈਂ। ਇਹਦੇ ਵਿੱਚ 1 ਇੰਚ ਜਗ੍ਹਾ ਹੈਗੀ, ਸਾਰਾ ਮਲਬੇ ਦਾ ਭਰਿਆ ਪਿਆ। ਸਾਰੇ ਗਟਰ ਚੈੱਕ ਕਰ ਲਓ, ਖੁੱਲੇ ਗਟਰ ਸਾਰੇ ਮਲਬੇ ਦੇ ਭਰੇ ਹੋਏ ਹੈ। 20 ਫੁੱਟ ਚੌੜਾ ਨਾਲਾ ਦਾ ਬਣਾਤਾ, ਇਹ 20-22 ਫੁੱਟ, ਲੇਕਿਨ ਮਲਬਾ ਤਾਂ ਕੱਢਿਆ ਨਹੀਂ। 2020 ਚ ਕੰਮ ਸ਼ੁਰੂ ਹੋਇਆ ਸੀ 18 ਮਹੀਨਿਆਂ ਵਾਸਤੇ, ਅੱਜ 4 ਸਾਲ ਖਤਮ ਹੋ ਗਏ, ਪੰਜਵਾਂ ਲੱਗ ਗਿਆ। ਇਹਨਾਂ ਲੋਕਾਂ ਦੇ 4 ਸਾਲ ਦੇ ਤਿਉਹਾਰ ਇਸ ਦੁਕਾਨਦਾਰਾਂ ਦੇ ਇਹ ਵਿਹਲੇ ਗਏ ਹੈ। ਕਿਉਂ ਗਾਹਕ ਆਉਣਾ ਬੰਦ ਹੋ ਗਿਆ?
ਇੰਦਰ ਜੀ, ਇੱਕ ਸਵਾਲ ਕਰਾਂਗਾ, ਜਦੋਂ ਨਾਲਾ ਢੱਕਣ ਦਾ ਪ੍ਰੋਜੈਕਟ ਦੀ ਜਦੋਂ ਸ਼ੁਰੂਆਤ ਕੀਤੀ ਜਾਂਦੀ ਹੈ, ਉਸ ਜਦੋਂ ਸ਼ੁਰੂਆਤ ਹੁੰਦੀ ਹੈ ਪ੍ਰੋਜੈਕਟ ਤੋਂ ਪਹਿਲਾਂ ਜਿਹੜਾ ਉਸ ਦਾ ਨਿਰਧਾਰਿਤ ਸਮਾਂ ਵੀ ਦੱਸਿਆ ਜਾਂਦਾ ਕਿ ਇੰਨੇ ਸਮੇਂ ਦੇ ਵਿੱਚ ਜਿਹੜਾ ਇਹ ਤਿਆਰ ਹੋ ਜਾਏਗਾ।
18 ਮਹੀਨੇ,
ਕਿੰਨਾ ਸਮਾਂ ਦੱਸਿਆ ਗਿਆ ਸੀ?
18 ਮਹੀਨੇ ਦਿੱਤਾ ਸੀ। ਫਿਰ ਕਹਿੰਦੇ ਖੰਭਿਆਂ ਨੂੰ ਬਿਜਲੀ ਦੇ ਖੰਭੇ ਸ਼ਿਫਟ ਕਰਨੇ ਹੈ, ਕਦੀ ਕਹਿਣ ਲੱਗੇ ਟਰਾਂਸਫਰ ਸ਼ਿਫਟ ਕਰਨੇ ਹੈ, ਉਹਦੇ ਵਿੱਚ ਸਾਲ ਡੇਢ ਸਾਲ ਕੱਢਦਾ। ਹੁਣ ਨਾਲਾ ਬਣ ਗਿਆ, ਮਲਬਾ ਕੱਢਣ ਦੀ ਜ਼ਿੰਮੇਵਾਰੀ ਕਿਹਦੀ ਹੈ? ਹੁਣ ਇਹ ਕਹਿ ਰਹੇ ਹੈ ਕਿ ਮਲਬਾ O&M cell ਕੱਢੇਗਾ। O&M cell ਕਿਉਂ ਕੱਢੇਗਾ? ਠੇਕੇਦਾਰ ਦੀ ਜ਼ਿੰਮੇਵਾਰੀ ਹੈ।
ਕਿ ਉਹ ਆਪਣਾ ਸ਼ਟਰਿੰਗ ਕੱਢੇ, ਆਪਣੇ ਰੇਤੇ ਦੀਆਂ ਬੋਰੀਆਂ ਕੱਢੇ। ਇਹ ਠੇਕੇਦਾਰ ਤੋਂ ਜਿਹੜੀ ਜ਼ਿੰਮੇਵਾਰੀ ਡਾਇਵਰਟ ਕਰਕੇ ਕਾਰਪੋਰੇਸ਼ਨ ਤੇ ਕਿਉਂ ਪਾਈ ਜਾ ਰਹੀ ਹੈ? ਔਰ ਮੈਨੂੰ ਪਤਾ ਲੱਗਿਆ ਕਿ ਹੁਣ ਮਲਬਾ ਕੱਢਣ ਵਾਸਤੇ ਵੀ ਕਰੋੜ, 1.25 ਕਰੋੜ ਜਾਂ 2 ਕਰੋੜ ਦਾ ਠੇਕਾ ਨਵਾਂ ਹੋਣ ਜਾ ਰਿਹਾ ਹੈ, ਸਿਰਫ ਨਾਲੇ ਦੀ ਸਫਾਈ ਕਰਨ ਵਾਸਤੇ। ਇਹ ਮਲਬਾ ਕੱਢਣ ਵਾਸਤੇ 1 ਕਰੋੜ ਪਲੱਸ ਦਾ ਠੇਕਾ ਨਵਾਂ ਹੋਏਗਾ। ਲੋਕਾਂ ਦੇ ਪੈਸਿਆਂ ਦੀ ਬਰਬਾਦੀ ਹੋ ਰਹੀ ਹੈ, ਜਦਕਿ ਜ਼ਿੰਮੇਵਾਰੀ ਜਿਸ ਠੇਕੇਦਾਰ ਨੇ ਨਾਲਾ ਬਣਾਇਆ ਉਹਦੀ ਹੈ। ਸ਼ਟਰਿੰਗ ਉਹਨੇ ਕੱਢਣੀ ਹੈ ਜਾਂ ਕਿਸੇ ਹੋਰ ਡਿਪਾਰਟਮੈਂਟ ਨੇ ਕੱਢਣੀ ਹੈ? ਇਹ ਸਰਾਸਰ ਲੋਕਾਂ ਦਾ ਧੋਖਾ ਹੈ। ਅੱਜ ਪੰਜਵਾਂ ਸਾਲ ਹੋ ਗਿਆ, ਨਵੀਂ ਸਰਕਾਰ ਬਣਨੇ ਵੀ 3 ਸਾਲ ਲੰਘ ਗਏ, 2.5 ਸਾਲ ਲੰਘ ਗਏ। ਇਹ ਪਤਨਾਲਾ ਉੱਥੇ ਦੇ ਉੱਥੇ, ਸ਼ਿਵਾਜੀ ਨਗਰ, ਨਿਊ ਸ਼ਿਵਾਜੀ ਨਗਰ, ਸਾਰੇ ਇਲਾਕਾ ਨਰਕ ਭੋਗ ਰਿਹਾ ਹੈ। ਤੇ ਇਹ ਬਰਸਾਤਾਂ, ਜਿੰਨੀ ਗਰਮੀ ਜ਼ਿਆਦਾ ਪਈ ਹੈ, ਉਨੀ ਬਰਸਾਤਾਂ ਜ਼ਿਆਦਾ ਆਉਣੀਆਂ। ਰੱਬ ਹੀ ਮਾਲਕ ਹੋਊਗਾ ਸਾਡਾ। ਪਿਛਲੇ ਸਾਲ ਬਹੁਤ ਨਰਕ ਭੋਗਿਆ, ਉਹ ਦਿਨ ਰੱਬਾ ਫੇਰ ਨਾ ਦਿਖਾਈ।
ਜਦੋਂ ਨਾਲਾ ਢੱਕਣ ਦਾ ਕੰਮ ਕੀਤਾ ਜਾ ਰਿਹਾ ਸੀ, ਉਦੋਂ ਮਲਬਾ ਨਹੀਂ ਕੱਢਿਆ ਗਿਆ? ਉਦੋਂ ਨਹੀਂ ਦੇਖਿਆ ਗਿਆ ਕਿ ਮਲਬਾ ਕੱਢਣਾ ਜ਼ਰੂਰੀ ਹੈ?
ਉਹ ਕਹਿੰਦੇ ਜੀ ਇਹ ਬਾਅਦ ਚੋਂ ਕੱਢਾਂਗੇ ਇਹ, ਕਿਉਂਕਿ ਇਹ ਸ਼ਟਰਿੰਗ ਦਾ ਕੰਮ ਕਰ ਰਿਹਾ ਹੈ। ਰੇਤੇ ਦੀ ਬੋਰੀਆਂ ਜਿਹੜੀਆਂ ਲਗਾਈਆਂ ਗਈਆਂ ਸੀ ਸ਼ਟਰਿੰਗ ਵਾਸਤੇ, ਉਹ ਵੀ ਵਿੱਚ ਪਈ ਹੈ, ਸ਼ਟਰਿੰਗ ਵਿੱਚ ਪਈ ਹੈ। ਹੁਣ ਉਹਦਾ ਟੈਂਡਰ ਨਵਾਂ ਹੋਏਗਾ ਉਹਦਾ ਐਸਟੀਮੇਟ ਨਵਾਂ ਬਣ ਰਿਹਾ ਹੈ।
ਜੀ, ਸੋ ਹੁਣ ਦੀ ਨਿਕਾਸੀ ਕਿਵੇਂ ਹੁੰਦੀ ਹੈ ਫਿਰ?
ਹਾਂਜੀ, ਉਹ ਬਸ ਜਿਹੜਾ ਸਾਈਡਾਂ ਤੇ ਥੋੜਾ ਬੜਾ ਸੀਵਰੇਜ ਹੈ ਜਾਂ ਗਲੀਆਂ 'ਚ ਪਾਣੀ ਇਕੱਠਾ ਹੋ ਜਾਂਦਾ ਹੈ, ਉਹ ਟਿਪ ਟਿਪ ਕਰਕੇ ਜਾਂਦਾ ਹੈ, ਕਿਉਂਕਿ ਸੀਵਰੇਜ ਤੇ ਪਹਿਲੇ ਅੰਡਰ ਕਪੈਸਿਟੀ ਹੈ।
ਹੁਣ ਦੀ ਨਿਕਾਸੀ ਕਿਵੇਂ ਹੋ ਰਹੀ ਪਾਣੀ ਦੀ?
ਬੁਰਾ ਹਾਲ ਹੈ ਇਲਾਕੇ ਦਾ। ਇਹ ਨਾਲਾ ਢੱਕਣਾ ਹੀ ਸਾਡੇ ਲਈ ਬਣ ਗਿਆ ਗੁਨਾਹ।
ਜਿਵੇਂ ਹੁਣ ਨਾਲਾ ਉੱਚਾ ਹੋ ਗਿਆ, ਨਾਲਾ ਉੱਚਾ ਹੋਣ ਤੋਂ ਬਾਅਦ ਗਲੀਆਂ ਨੀਵੀਆਂ ਹੋ ਗਈਆਂ, ਬਰਸਾਤੀ ਮੌਸਮ ਜਦੋਂ ਆਏਗਾ, ਬਰਸਾਤ ਦਾ ਮੌਸਮ ਆਏਗਾ, ਨਾਲਾ ਓਵਰਫਲੋ ਹੋਏਗਾ, ਉਸ ਤੋਂ ਬਾਅਦ ਦੁਬਾਰਾ ਫਿਰ ਘਰਾਂ ਦੇ ਵਿੱਚ ਪਾਣੀ ਵੜੇਗਾ।
ਤਿੰਨ ਤਿੰਨ ਦਿਨ ਪਾਣੀ ਨਿਕਲਦਾ ਯਾਰ, ਤਿੰਨ ਤਿੰਨ ਦਿਨ ਪਾਣੀ ਨਹੀਂ ਨਿਕਲਦਾ
ਵੜੂਗਾ ਜੀ, ਬਿਲਕੁਲ ਪਾਣੀ ਵੜੂਗਾ ਜੀ।
ਤਿੰਨ ਤਿੰਨ ਦਿਨ ਪਾਣੀ ਨਿਕਲਦਾ।
ਗਲੀਆਂ ਦੇ ਵਿੱਚੋਂ, ਤਿੰਨ ਤਿੰਨ ਦਿਨ ਪਾਣੀ ਨਹੀਂ ਨਿਕਲਦਾ ਔਰ ਬਦਬੂ ਮਾਰਦੀ ਹੈ, ਗੰਦਾ ਪਾਣੀ ਹੁੰਦਾ ਵਾ।
ਜੀ, ਸੋ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਲਗਾਤਾਰ ਜਿਹੜਾ ਕਿੰਨਾ ਸਮਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਤੁਹਾਨੂੰ ਵੀ ਸਾਹਮਣਾ ਕਰਨਾ ਪਿਆ ਸੀ?
ਪਰੇਸ਼ਾਨੀ ਬਰਸਾਤਾਂ ਦੇ ਵਿੱਚ ਇਹੀ ਕਰਨਾ ਪਿਆ ਜੀ। ਪਾਣੀ ਘਰਾਂ ਦੇ ਵਿੱਚ ਵੜਦਾ ਵਾ, ਜਿਨ੍ਹਾਂ ਦੀਆਂ ਥੜੀਆਂ 3-3 ਫੁੱਟ ਉੱਚੀਆਂ ਨੇ, ਉੱਥੇ ਵੀ ਪਾਣੀ ਬਰਾਬਰ ਆਉਂਦਾ ਵਾ। ਕੋਈ ਸਾਈਕਲ ਜਾਂ ਸਕੂਟਰ, ਮੋਟਰਸਾਈਕਲ ਲੰਘਦਾ, ਪਾਣੀ ਅੰਦਰ ਤੱਕ ਛਾਲ ਮਾਰਦਾ।
ਸੋ ਨਗਰ ਨਿਗਮ ਦੇ ਵੱਲੋਂ ਜਿਹੜਾ ਲਗਾਤਾਰ ਸੰਦੀਪ ਰਿਸ਼ੀ ਜਿਹੜੇ ਕਮਿਸ਼ਨਰ ਨੇ, ਉਹਨਾਂ ਨੇ ਜਿਹੜਾ ਜਾਇਜ਼ਾ ਵੀ ਲਿੱਤਾ ਇੱਥੇ ਦਾ,
ਤੇ
ਜਾਇਜ਼ਾ ਲਿਆ ਜੀ ਦੋ ਤਿੰਨ
ਪਹੁੰਚੇ
ਬਾਅਦ ਚ ਕਰਦੇ
ਵਾਰ।
ਸੀ ਇੱਥੇ,
ਹਾਂਜੀ, ਬਿਲਕੁਲ ਆਇਆ ਜੀ।
ਤਾਂ ਉਹਨਾਂ ਦਾ ਕੀ ਕਹਿਣਾ ਫਿਰ? ਨਗਰ ਨਿਗਮ ਕਮਿਸ਼ਨਰ ਦਾ ਕੀ ਕਹਿਣਾ? ਉਹ ਲਗਾਤਾਰ ਇੱਥੇ ਮੁਆਇਨਾ ਕਰਕੇ ਗਏ ਸੀ।
ਨਗਰ ਨਿਗਮ ਕਮਿਸ਼ਨ ਆਉਂਦੇ ਆ, ਗੇੜਾ ਮਾਰ ਕੇ ਚਲੇ ਜਾਂਦੇ ਆ, ਲੱਗੇ ਹੋਏ ਜੀ, ਕਰਦੇ ਆ ਜੀ। ਹੁਣ ਮੈਨੂੰ ਦੱਸਿਆ ਕਿ ਨਵਾਂ ਟੈਂਟ, ਮੈਂ ਸਫਾਈ ਵਾਸਤੇ ਗਿਆ ਸੀ ਕਿ ਆ ਮੈਂ ਲੈਟਰ ਦਿੱਤੀ ਹੈ, ਇਹਦਾ ਮਲਬਾ ਕਦੋਂ ਕੱਢਣਾ ਹੈ? ਕਹਿੰਦੇ ਨਵੇਂ ਮਲਬੇ ਦਾ ਟੈਂਡਰ ਹੋ ਰਿਹਾ। ਕਦੋਂ ਟੈਂਡਰ ਹੋਊ, ਕਦੋਂ ਐਸਟੀਮੇਟ ਬਣੂ ਤੇ ਕਦੋਂ ਅਪਰੂਵ ਹੋਊ? ਤੇ ਕਿਆ ਇਹ ਮਜ਼ਾਕ ਹੈ ਲੋਕਾਂ ਦੇ ਨਾਲ?
ਨਾਲੋਂ ਨਾਲ ਸਫਾਈ ਹੋਣੀ ਚਾਹੀਦੀ ਜੀ, ਨਾਲ ਨਾਲ ਹੋਣੀ ਚਾਹੀਦੀ ਸੀ, ਇਹ ਨਾਲੋਂ ਨਾਲ ਸਫਾਈ ਹੋਣੀ ਚਾਹੀਦੀ ਸੀ।
ਇਹ
ਇਹ ਹੁਣ ਬਾਅਦ ਵਿੱਚ ਕੀ ਆਪਣੇ ਰੁਪਈਏ ਬਣਾਉਣ ਨੂੰ ਇਹਨਾਂ ਨੇ ਕਰਨਾ ਕੰਮ।
20 ਕਰੋੜ ਦਾ ਠੇਕਾ ਲਿੱਤਾ ਠੇਕੇਦਾਰ ਨੇ ਤੇ ਉਹਦਾ ਸ਼ਟਰਿੰਗ ਉਹ ਕੱਢ ਨਹੀਂ ਰਹੇ ਆਪਣੀ।
ਤੇ ਰੋਡ ਜਾਲੀਆਂ ਹਾਲੇ ਤੱਕ ਬਣੀਆਂ ਨਹੀਂ ਉਹਦੇ ਕੋਲੋਂ।
ਜੀ।
ਇਹ ਪਿੱਛੇ ਸੜਕ ਬਣਾਉਣ ਲੱਗਾ ਸੀਗਾ, ਮੈਂ ਸੜਕ ਰੋਕੀ ਹੈ। ਮੈਂ ਕਿਹਾ ਰੋਡ ਜਾਲੀਆਂ ਬਣੀਆਂ ਜਾਂ ਨਹੀਂ ਬਣੀਆਂ? ਮੈਂ ਫਿਰ ਸੜਕ ਕਿਉਂ ਬਣਾਉਣ ਲੱਗਾ?
ਸੋ ਨਾਲਾ ਢੱਕਣ ਦਾ ਵੀ ਤਾਂ ਕੰਮ ਕੀਤਾ ਜਾ ਰਿਹਾ, ਸੜਕ ਤਾਂ ਬਣ ਗਈ ਇੱਥੇ, ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ
ਉੱਧਰ ਆਓ, ਤੁਹਾਨੂੰ ਦਿਖਾਣਾ, ਆਓ ਚੱਲੀਏ, ਆਓ। ਪਹਿਲਾਂ ਇਹਨਾਂ ਲੋਕਾਂ ਕੋਲ ਪੁੱਛੋ ਇਹਨਾਂ ਨੂੰ ਕੀ ਕੀ ਦਿੱਕਤ ਹੈ।
ਜੀ, ਇਲਾਕਾ ਨਿਵਾਸੀਓ, ਕੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ, 20 ਕਰੋੜ ਦੀ ਲਾਗਤ ਦਾ ਨਾਲਾ ਬਣਿਆ ਹੋਵੇ, 16 ਬਾਈ 12 ਇਹਦੀ ਕਪੈਸਿਟੀ ਹੈਗੀ ਹੈ, ਲੇਕਿਨ ਉਹ ਜਿੱਦਾਂ ਕਹਿ ਲਓ ਵੀ ਕੌਂਸਲਰ ਸਾਹਿਬ ਨੇ ਦੱਸਿਆ ਵੀ ਬੂਹੇ ਬੈਠੀ ਜੰਜ ਬਿੰਨੋ ਕੁੜੀ ਦੇ ਕੰਨ।
ਜੀ ਜੀ।
ਅੱਜ ਇਸ ਨਾਲੇ ਦੀ ਸਫਾਈ ਵਾਸਤੇ ਜਦੋਂ ਗੱਲ ਕੀਤੀ ਗਈ, ਕੌਂਸਲਰ ਸਾਹਿਬ ਇੰਦਰ ਅਗਰਵਾਲ ਜੀ ਕਈ ਵਾਰੀ ਜਾ ਕੇ ਨਗਰ ਨਿਗਮ ਕਮਿਸ਼ਨਰ ਨੂੰ ਮਿਲੇ ਔਰ ਸੰਬੰਧਿਤ ਅਧਿਕਾਰੀਆਂ ਨੂੰ ਮਿਲੇ, ਲੇਕਿਨ ਕੋਈ ਵੀ ਜਿਹੜਾ ਹੈ ਇਸ ਦਾ ਹੱਲ ਨਹੀਂ ਹੋਇਆ। ਸਫਾਈ ਕਰਨੀ ਤਾਂ ਦੂਰ ਰਹੀ, ਕਿਸੇ ਨੇ ਆ ਕੇ ਪੁੱਛਿਆ ਨਹੀਂ। ਅਸੀਂ ਨਿਵੇਦਨ ਕਰਦੇ ਹਾਂ ਇਲਾਕਾ ਵਿਧਾਇਕ ਨੂੰ ਵੀ ਕਿ ਕੱਲ ਨੂੰ ਜਦੋਂ ਲੋਕਾਂ ਦੇ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਪਾਣੀ ਆਣਾ ਹੈ, ਤੁਸੀਂ ਆ ਕੇ ਸੈਂਪਤੀ ਕਰਨੀ ਹੈ। ਸਾਡੀ ਗੁਜ਼ਾਰਿਸ਼ ਹੈ ਸਾਰੇ ਮੁਹੱਲਾ ਨਿਵਾਸੀਆਂ ਦੀ, ਕਿਰਪਾ ਕਰਕੇ ਜਲਦੀ ਤੋਂ ਜਲਦੀ ਇਸ ਨਾਲੇ ਦੀ ਸਫਾਈ ਕਰੋ ਤਾਂ ਕਿ ਇਸ ਇਲਾਕੇ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ ਜੀ।
ਮੈਡਮ, ਕੀ ਕਹਿਣਾ ਚਾਹੋਗੇ, ਨਗਰ ਨਿਗਮ ਵੱਲੋਂ ਲਗਾਤਾਰ ਤਾਂ ਇੱਥੇ ਜਿਹੜੀਆਂ ਨਿਰੀਖਣ ਕੀਤਾ ਜਾ ਰਿਹਾ ਕਿ ਬਰਸਾਤੀ ਮੌਸਮ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ?
ਕੀ ਕਹਿਣਾ ਚਾਹੀਦਾ ਜੀ? ਹਾਂਜੀ ਹਾਂਜੀ ਹਾਂਜੀ। ਹਾਂਜੀ, ਸਾਰਾ ਦੇ ਅਸੀਂ ਤਾਂ ਆਪਣੇ ਦਰਵਾਜ਼ੇ ਹੀ ਠੀਕ ਕਰਦੇ ਰਹਿ ਗਏ ਵੀ ਇੱਥੇ ਕੁਛ ਨਹੀਂ ਉਹਨਾਂ ਨੇ ਕੀਤਾ ਜੀ, ਅਸੀਂ ਕਰ ਦਾਂਗੇ। 3 ਸਾਲ ਤਾਂ ਪਹਿਲਾਂ ਇਦਾਂ ਹੀ ਹੋ ਗਿਆ ਨਾਲਾ ਬਣਦੇ ਨੂੰ, ਵਿੱਚ ਸੋਫੇ ਵੀ ਗਿਰੇ ਹੋਏ ਪਏ ਆ। ਮੈਂ ਐਮਐਲਏ ਸਾਹਿਬ ਨੂੰ ਫੋਨ ਕੀਤਾ ਵੀ ਨਾਲੇ ਦੀ ਸਫਾਈ, ਕਹਿੰਦੇ ਜੀ ਪਰਸੋਂ ਕਰਾ ਦਾਂਗੇ। ਉਹ ਪਰਸੋਂ ਪਤਾ ਨਹੀਂ ਕਦੋਂ ਆਣੀ, ਮੈਨੂੰ ਤਾਂ ਇਹੀ ਨਹੀਂ ਸਮਝ ਆ ਰਿਹਾ। ਕਹਿੰਦੇ ਸੀ ਅਸੀਂ ਪਰਸੋਂ ਮਸ਼ੀਨਾਂ ਭੇਜਾਂਗੇ, ਮਸ਼ੀਨਾਂ ਭੇਜਾਂਗੇ, ਸਫਾਈ ਕਰਾਂਗੇ।
ਬਰਸਾਤਾਂ ਸਿਰ ਤੇ ਆਈਆਂ ਪਈਆਂ ਜੀ, ਅੱਗੇ ਤਾਂ ਫਿਰ ਉਹੀ ਹਾਲ ਹੋ ਜਾਣੇ।
ਇਹ ਨਾਲੇ ਉੱਤੇ ਹੀ ਸਾਰਾ ਪਾਣੀ ਛੱਡਿਆ ਹੋਇਆ, ਨਾਲੇ ਦਾ ਪਾਣੀ ਜਾਣਾ ਕਿੱਥੇ ਆ, ਸਾਨੂੰ ਤਾਂ ਅੱਜ ਤੱਕ ਨਹੀਂ ਪਤਾ ਲੱਗਾ ਇਹ।
ਇਹ ਪਾਣੀ ਪਿੱਛੋਂ ਆ ਰਿਹਾ ਮੋਤੀ ਨਗਰ ਤੋਂ।
ਹਾਂ, ਤੇ ਪਿੱਛੋਂ ਆ ਕੇ ਜਾਣਾ ਕਿੱਥੇ ਹੈ ਪਾਣੀ?
ਜਦੋਂ ਮੋਤੀ ਨਗਰ ਦਾ ਪਾਣੀ ਇੱਥੇ ਆਣਾ ਬਰਸਾਤ ਦਾ, ਤੇ ਪਾਣੀ ਜਾਊ ਕਿੱਥੇ? ਲੋਕਾਂ ਦੇ ਘਰਾਂ 'ਚ ਵੜਨਾ ਹੈ।
ਜੀ ਸਰ, ਕੀ ਕਹਿਣਾ ਚਾਹੋਗੇ, ਨਗਰ ਨਿਗਮ ਦੇ ਵੱਲੋਂ ਜਿਹੜਾ ਹੈ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਮੌਨਸੂਨ ਦੇ ਮੌਸਮ ਨੂੰ ਦੇਖਦੇ ਹੋਏ ਸਫਾਈਆਂ ਕੀਤੀਆਂ ਜਾਣ, ਸੀਵਰੇਜ ਸਾਫ਼ ਕੀਤੇ ਜਾਣ, ਕੀ ਲੱਗਦਾ ਇਸ ਵਾਰ ਜਿਹੜਾ ਪਿਛਲੀ ਵਾਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀ, ਇਸ ਵਾਰ ਲੋਕਾਂ ਨੂੰ ਰਾਹਤ ਮਿਲੇਗੀ?
ਸਰ, ਮੈਂ ਰਿੰਕੂ ਮਲਹੋਤਰਾ ਬੋਲਦਾ। ਮੈਂ ਇਹ ਚੀਜ਼ ਸੋਚਦਾ ਕਿ ਮੈਨੂੰ ਮੇਰੇ ਖਿਆਲ 25 ਸਾਲ ਇਸ ਮੁਹੱਲੇ 'ਚ ਹੋ ਗਏ ਨੇ, ਸ਼ਾਇਦ ਉਹ ਛੋਟਾ ਨਾਲਾ, ਟੁੱਟਾ ਨਾਲਾ ਜ਼ਿਆਦਾ ਸਹੀ ਸੀ। ਜਦੋਂ ਪਾਣੀ ਨਿਕਲਦਾ ਸੀ, ਓਵਰਫਲੋ ਹੋ ਕੇ ਥੋੜੀ ਦੇਰ ਬਾਅਦ ਪਾਣੀ 1 ਜਾਂ 2 ਘੰਟੇ ਬਾਅਦ ਨਿਕਲ ਜਾਂਦਾ ਸੀ। ਹੁਣ ਇਹ ਨਾਲਾ ਜਦੋਂ ਢੱਕ ਦਿੱਤਾ ਗਿਆ, ਇਹ ਮੇਰੀ ਨਜ਼ਰਾਂ ਦੇ ਸਾਹਮਣੇ ਸਾਰਾ ਨਾਲਾ ਬਣਿਆ। ਇਸ ਨਾਲੇ ਦੇ ਵਿੱਚ ਮੇਰੀ ਦੁਕਾਨ ਦੇ ਅੱਗੇ ਸ਼ਟਰਿੰਗ ਦੇ ਦੌਰਾਨ ਜਿਹੜੀ 175 ਬੋਰੀ ਲਾਈ ਗਈ ਸੀ, ਇੱਕ ਅਸਫਲ ਮਿਹਨਤ ਇਹਨਾਂ ਵੱਲੋਂ ਕੀਤੀ ਗਈ ਸੀ, ਉਹਦੇ ਵਿੱਚ 175 ਬੋਰੀ ਉਹ ਨਹੀਂ ਕੱਢੀ ਗਈ। ਇਹਨਾਂ ਨੇ ਦੁਬਾਰਾ ਉੱਪਰ ਸ਼ਟਰਿੰਗ ਕਰਕੇ ਅੱਗੇ ਦਾ ਕੰਮ ਅੱਗੇ ਕਰੀ ਜਾਂਦੇ ਪਏ ਨੇ। ਵਿੱਚ ਕੁੱਤੇ ਮਰੇ ਹੋਏ ਨੇ, ਵਿੱਚ ਸੋਫੇ ਨੇ, ਬੜੀ ਤਰ੍ਹਾਂ ਦਾ ਸਮਾਨ ਹੈ। ਇੱਕ ਸਾਡੇ ਮਹੱਲੇ ਦੀ ਅੱਧੇ ਸਮਾਨ ਦੇ ਅਸਥੀਆਂ ਦਾ ਸ਼ਮਸ਼ਾਨ ਬਣਿਆ ਪਿਆ ਨਾਲਾ।
ਔਰ ਮੈਂ ਰਿਟਨ ਦੇ ਵਿੱਚ ਜਿਹੜੇ ਮਰਜ਼ੀ ਕੋਰੇ ਕਾਗਜ਼ ਤੇ ਤੁਸੀਂ ਲਿਖਾ ਲਓ ਮੇਰੇ ਕੋਲੋਂ, ਇਸ ਮਹੀਨੇ ਜਦੋਂ ਬਾਰਿਸ਼ ਹੋਏਗੀ ਲੋਕਾਂ ਦੇ ਗੋਡਿਆਂ ਦੇ ਉੱਤੇ ਤੇ ਘਰਾਂ 'ਚ ਪਾਣੀ ਹੋਏਗਾ। ਔਰ ਸਾਰਿਆਂ ਨਾਲੋਂ ਜ਼ਿਆਦਾ ਰੋਣ ਵਾਲੇ ਕੌਣ ਹੋਣਗੇ? ਜਿਹੜੇ ਗਲੀ ਦੇ ਪਹਿਲੇ 5-6 ਘਰ ਹੋਣਗੇ ਉਹ ਡੁੱਬੇ ਹੋਣਗੇ। ਕਾਰਨ ਜਿਹੜੀਆਂ ਆਪਾਂ ਇਹਨਾਂ ਨੇ ਰੋਡ ਜਾਲੀਆਂ ਬਣਾਈਆਂ, ਰੋਡ ਜਾਲੀਆਂ ਦੇ ਨਾਲ ਜਿੰਨੇ ਪੱਥਰ ਨੇ ਉਹ ਚਲਦੀ ਗੱਡੀਆਂ ਦੇ ਦੌਰਾਨ ਵਿੱਚੇ ਗਿਰਦੇ ਰਹਿੰਦੇ ਨੇ, ਜਾਲੀਆਂ ਦੇ ਨਾਲ ਕੋਈ ਸਫਾਈ ਨਹੀਂ ਕੀਤੀ ਜਾਂਦੀ। ਇਹ ਮਹੱਲਾ ਮਤਲਬ ਕਿ ਖੂਨ ਦੇ ਹੰਝੂ ਰੋਏਗਾ। ਅਗਰਵਾਲ ਸਾਹਿਬ ਵੱਲੋਂ ਬੜਾ ਜ਼ੋਰ ਲਾਇਆ ਗਿਆ, ਅਸੀਂ ਕਾਰਪੋਰੇਸ਼ਨ ਮੈਡਮ ਨੂੰ ਵੀ ਲੈਟਰ ਦੇ ਕੇ ਆਏ ਸੀ ਇਹਦੇ ਕੋਈ ਸੁਣਵਾਈ ਨਹੀਂ ਹੈ।
ਜੀ,
ਮੈਂ ਪੱਕੀ ਤਰ੍ਹਾਂ ਤਾਂ ਨਹੀਂ ਜਾਣਦਾ, 18 ਕਰੋੜ ਦੇ ਠੇਕੇ ਦੇ ਵਿੱਚੋਂ 4.5 ਤੋਂ 5 ਕਰੋੜ ਰੁਪਈਆ ਖਰਾਬ ਜਿਹੜਾ ਹੋਇਆ, ਮੈਂ ਆਪਣੇ ਅੱਖੀ ਦੇਖਿਆ। ਜਿਹੜੇ ਇਹਨਾਂ ਦੇ ਬਰਸਾਤ ਜਾਂ ਆਪਣੇ ਫੱਟੇ ਰੁੜ ਗਏ, ਆਪਣੇ ਕਾਹਦੇ ਰੁੜ ਗਏ? ਸਾਡੇ ਪੈਸੇ ਸੀ, ਇਹਨਾਂ ਦੇ ਪੈਸੇ ਸੀ, ਇਹ ਲੋਕਾਂ ਦੇ ਪੈਸੇ ਸੀ ਜਿਹੜੇ ਫੱਟੇ ਰੁੜ ਗਏ, ਲੋਹੇ ਦੇ ਗਾਰਡਰ, ਛਤੀਰੀਆਂ ਸਭ ਰੁੜ ਗਈਆਂ। ਇਹਨਾਂ ਵੱਲੋਂ ਬੜੀ ਬਰਬਾਦੀ ਕੀਤੀ ਗਈ ਹੈ, ਰੋਡ ਦਾ ਬਹੁਤ ਨੁਕਸਾਨ ਹੋਇਆ। ਜਿੰਨੇ ਹੁਣ ਗਟਰ ਬਣੇ ਨੇ, ਇਹ ਗਟਰ ਦੇਖੋ ਜਰਾ, ਵੀਡੀਓ ਪਾਈਓ ਭਾਜੀ, ਇਹ ਗਟਰ ਕਿਉਂ ਖੋਲੇ ਗਏ ਨੇ ਤੁਹਾਨੂੰ ਪਤਾ ਹੈ?
ਜੀ, ਕਿਉਂ ਖੋਲੇ ਗਏ
ਵੀਡੀਓ ਦੇ ਦੌਰਾਨ ਸਾਰੇ ਗਟਰ ਚੈੱਕ ਕਰ ਲਿਓ।
ਜੀ?
ਜਦੋਂ ਇੱਕ ਨਾਲੇ ਦੇ ਅੰਦਰ ਪਾਣੀ ਖੜਦਾ ਹੈ ਜਾਂ ਗਟਰ ਦੇ ਅੰਦਰ ਪਾਣੀ ਖੜਦਾ ਹੈ, ਇਹਨਾਂ ਥਿਲ ਗੈਸ ਬਣਦੀ ਹੈ, ਉਹ ਗੈਸ ਜਿਹੜੀ ਬੜੀ ਹਾਨੀਕਾਰਕ ਹੁੰਦੀ ਹੈ। ਹੁਣ ਇਹਨਾਂ ਨੇ ਗੈਸ ਖੋਲ ਦਿੱਤੇ ਹੈ ਗੈਸ ਦੇ ਦੌਰਾਨ ਕਿ ਗੈਸ ਨਾ ਬਣੇ, ਲੋਕਾਂ ਘਰ ਬੈਕ ਮਾਰੇਗੀ ਗੈਸ, ਨੁਕਸਾਨ ਹੈ ਨਹੀਂ, ਨਿਕਾਸੀ ਦੀ ਜਗ੍ਹਾ ਨਹੀਂ ਹੈ।
ਨਿਕਾਸੀ ਦੀ ਜਗ੍ਹਾ ਹੀ ਹੈ ਨਹੀਂ।
ਹੋ ਸਕਦਾ ਕਿ ਗੈਸ ਦੇ ਇੰਨੇ ਬਣਨ ਨਾਲ ਇੱਕ ਇੱਕ ਘਰ 'ਚ 25-25 ਚੂਹੇ ਨੇ ਭਾਜੀ, ਕਿਉਂਕਿ ਪਾਣੀ ਖੜਾ ਹੈ, ਚੂਹਿਆਂ ਨੂੰ ਖਾਣ ਦਾ ਸਾਧਨ ਬਣਿਆ ਹੋਇਆ ਹੈ। ਇਹ ਬਿਮਾਰੀਆਂ ਦਾ ਘਰ ਬਣੇਗਾ, ਇਸ ਮਹੱਲੇ ਦੇ ਵਿੱਚ ਨਰਕ ਬਣ ਜਾਣਾ ਭਾਜੀ।
ਆਓ ਤੁਹਾਨੂੰ ਦਿਖਾਈਏ ਦੋ ਤਿੰਨ ਗਲੀਆਂ ਆਓ।
ਆ ਕੇ ਤੁਸੀਂ ਗਲੀਆਂ ਦੇਖੋ ਕਿੰਨੀਆਂ ਡਾਊਨ ਨੇ, ਸੀਵਰੇਜ ਵੱਲ ਧਿਆਨ ਦਿੱਤਾ ਜਾਵੇ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਮਹੱਲੇ ਵਾਲਿਆਂ ਨੂੰ ਨਿਕਲਣਾ ਪਏਗਾ। 2-2 3-3 ਫੁੱਟ ਦੁਕਾਨਾਂ ਔਰ ਘਰ ਨੀਵੇਂ ਚਲੇ ਗਏ। ਨੀਲਾ ਬਣਾਉਣ ਦਾ ਨਾਲਾ ਜਿਹੜਾ ਬਣਿਆ ਪ੍ਰੋਜੈਕਟ ਉਹ ਵੀ ਗਲਤ ਸੀ, ਬਣਾਉਣ ਦਾ ਤਰੀਕਾ ਗਲਤ ਸੀ। 1.5 ਤੋਂ 2 ਸਾਲ ਦਾ ਟਾਈਮ ਲਿੱਤਾ ਗਿਆ।
ਹੁਣ ਇਸ ਗਲੀ ਦੇ ਵਿੱਚ ਰੋਡ ਜਾਲੀ ਨਹੀਂ ਪਾਈ ਹਾਲੇ ਤੱਕ। ਇਹ ਦੱਸੋ, ਆ 2-2.5 ਫੁੱਟ ਡੂੰਘੀ ਹੈ ਗਲੀ, ਇਹਦਾ ਪਾਣੀ ਕਿੱਥੇ ਜਾਊਗਾ?
ਇਹਦਾ ਕੈਮਰਾ ਲਓ ਯਾਰ,
ਰੋਡ ਜਾਲੀ ਬਣਾਤੀ ਇਹਦੇ ਉੱਪਰ,
ਆਹ ਦੇਖੋ ਭਾਜੀ, ਆਹ ਦੇ ਅੰਦਰ ਰੋੜੀ ਹੈ।
ਉਹ ਗਲੀ ਦਾ ਪਾਣੀ ਕਿੱਥੇ ਜਾਊ?
ਆਹ ਕੈਮਰੇ ਦੇਖਿਓ ਭਾਈ, ਆਹ ਕਿੱਦਾਂ ਪਾਣੀ ਨਿਕਲੇਗਾ ਦੱਸੋ?
ਹੁਣ ਇਹਨਾਂ ਕੋਈ ਪ੍ਰੋਵੀਜ਼ਨ ਨਹੀਂ ਹੈ।
ਖੜੇ ਪੈਰ ਕਿੱਦਾਂ ਖੁੱਲਣ?
ਨਹੀਂ, ਇਹ ਜਿਵੇਂ ਤੁਸੀਂ ਕਹਿ ਰਹੇ ਹੋ ਰੋਡ ਜਾਲੀ ਬਣਾਈ ਗਈ ਹੈ, ਸੜਕ ਦਾ ਪਾਣੀ ਤਾਂ ਇਹਦੇ ਵਿੱਚ ਜਾਏਗਾ ਨਾ
2-2 ਫੁੱਟ ਉਹ ਨੀਚੇ ਗਲੀ ਦਾ ਪਾਣੀ ਕਿੱਥੇ ਜਾਊਗਾ?
ਜੀ।
ਆਓ ਤੁਹਾਨੂੰ ਅਗਲੀ ਗਲੀ ਵੀ ਦਿਖਾਓ।
ਗਲੀ ਦੇ ਪਾਣੀ ਦੀ ਨਿਕਾਸੀ ਲਈ ਕੁਝ ਨਹੀਂ ਕੀਤਾ ਗਿਆ,
ਹੈ ਨਹੀਂ, ਕੁਝ ਨਹੀਂ ਕੀਤਾ ਹਾਲੇ ਤੱਕ। ਕੋਈ ਰੋਡ ਜਾਲੀ ਨਹੀਂ, 11 ਨੰਬਰ ਗਲੀ ਕੋਈ ਰੋਡ ਜਾਲੀ ਨਹੀਂ, ਕੋਈ ਪ੍ਰਬੰਧ ਨਹੀਂ ਹੈ।
ਤੇ ਪਾਣੀ ਦੀ ਨਿਕਾਸੀ ਕਿਵੇਂ ਹੁੰਦੀ ਫਿਰ?
ਬਸ ਹਲੇ ਤਾਂ ਬਰਸਾਤਾਂ ਆਣੀ ਹੈ ਜਾਂ ਪਾਣੀ ਖੜਾ ਰਹਿੰਦਾ। ਮੇਰੇ ਕਪੂਰ ਸਾਹਿਬ ਮੇਰੇ ਨਾਲ ਹੀ ਗਏ ਸੀ ਕਮਿਸ਼ਨਰ ਸਾਹਿਬ ਦੇ ਕੋਲ।
ਇਹਨਾਂ ਨਾਲ ਇਕੱਠੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋਏ ਸੀ, ਰੋਡ ਜਾਲੀ ਇੱਕ ਵੀ ਨਹੀਂ ਪਈ ਸੀ। ਉਦੋਂ ਵੀ ਰੋਡ ਰੋਕੀ ਹੈ ਬੰਦੀ ਹੋਈ ਵੀ ਰੋਕੋ, ਰੋਡ ਗਲਤ ਬਣਾ ਰਹੇ ਹੋ ਤੁਸੀਂ, ਵੀ ਇਹ ਪਾਣੀ ਕਿੱਧਰ ਜਾਏਗਾ ਨਾਲੇ ਦਾ, ਗਲੀਆਂ ਕਿੱਧਰ ਜਾਣਗੀਆਂ,
ਜੀ।
ਇਹ ਕਮਿਸ਼ਨਰ ਸਾਹਿਬ ਦੱਸੋ, ਤੁਸੀਂ ਮਿਲ ਕੇ ਆਏ ਸੀ
ਪਾਣੀ ਭਰ ਜਾਏਗਾ ਲੋਕਾਂ ਦੇ ਅੰਦਰ। ਅਸੀਂ ਹਾਂ ਇਕੱਠੇ ਗਏ ਕਮਿਸ਼ਨਰ ਸਾਹਿਬ ਦੇ ਉਸ ਦਿਨ ਪੇਸ਼ ਹੋਏ ਸੀ।
ਕੀ ਕਹਿਣਾ ਕੀ ਹੈ ਉਹਨਾਂ ਦਾ, ਕੀ ਕਹਿਣਾ ਫਿਰ ਜਦੋਂ ਤੁਸੀਂ ਇੰਨੀ ਗੱਲ
ਉਹਨਾਂ ਨੇ ਕਿਹਾ ਸੀ ਅਸੀਂ ਇਹ ਤੇ ਕਾਰਵਾਈ ਕਰਾਂਗੇ ਜੀ, ਬਸ ਸਾਨੂੰ ਤਾਂ ਲੋਲੀਪੌਪ ਦੇ ਕੇ ਭੇਜਤਾ, ਅਸੀਂ ਆ ਗਏ, ਉੱਦਾਂ ਦਾ ਉੱਦਾਂ ਹੀ ਪਿਆ ਲੋਲੀਪੌਪ ਦਿੱਤਾ ਹੋਇਆ।
ਉੱਥੇ ਤਾਂ ਉੱਥੇ ਹੈ।
ਜੀ। ਸੋ ਇੰਦਰ ਅਗਰਵਾਲ ਜੀ, ਜਿਵੇਂ ਕਿ ਤੁਸੀਂ ਕਿਹਾ ਕਿ ਗੱਲ ਕੀਤੀ ਗਈ ਤੁਹਾਡੇ ਵੱਲੋਂ ਕਿ ਇਹਨੂੰ ਸਾਫ਼ ਸਫਾਈ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ, ਉਹਨਾਂ ਵੱਲੋਂ ਕਿਹਾ ਗਿਆ ਕਿ ਟੈਂਡਰ ਪਾਸ ਕੀਤਾ ਜਾਊਗਾ, ਕਿੰਨਾ ਸਮਾਂ ਲੱਗੇਗਾ?
ਹਾਂ ਹਾਂ ਹਾਂ, ਹਾਲੇ ਤਾਂ ਐਸਟੀਮੇਟ ਬਣਾ ਰਹੇ ਹੈ, ਫਿਰ ਟੈਂਡਰ ਲੱਗੇਗਾ, ਫਿਰ ਵਰਕ ਆਰਡਰ ਹੋਏਗਾ, ਫਿਰ ਉਹ ਕੰਮ ਸ਼ੁਰੂ ਕਰੇਗਾ, ਬਰਸਾਤਾਂ ਲੰਘ ਜਾਣੀਆਂ।
ਪਰ ਮੌਨਸੂਨ ਤਾਂ ਸਿਰ ਤੇ ਹੈ, ਲੋਕ ਫਿਰ ਪਰੇਸ਼ਾਨ ਹੋਣਗੇ।
ਬਸ ਉਹ ਤਾਂ ਬਿਲਕੁਲ ਹੋਣਗੇ, ਕੋਈ ਪਰਵਾਹ ਨਹੀਂ ਉਹਨਾਂ ਨੂੰ। ਜਦਕਿ ਪਿਛਲੇ ਸਾਲ ਤੋਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਸੀ ਕਿ ਅਗਲੇ ਸਾਲ ਫਿਰ ਬਰਸਾਤ ਆਣੀ ਹੈ। ਬਰਸਾਤ ਆਣੀ ਹੈ ਨਾ, ਬਾਂਦਰ ਵਾਲਾ ਕੰਮ ਹੈ ਕਿ ਸਵੇਰੇ ਤੋਂ ਠੰਡ ਲੱਗਦੀ ਸੀ ਸਰਦੀ ਵਿੱਚ ਬਾਂਦਰ ਨੂੰ, ਉਹ ਸਵੇਰੇ ਰਾਤੀ ਸੋਚਦਾ ਸੀਗਾ ਯਾਰ ਠੰਡ ਲੱਗਦੀ ਹੈ ਤੇ ਰਾਤੀ ਮੈਂ ਟੋਇਆ ਪੱਟੂੰਗਾ ਰਹਿਣ ਵਾਸਤੇ।
ਜੀ।
ਸਵੇਰੇ ਧੁੱਪ ਨਿਕਲ ਜਾਂਦੀ ਸੀ, ਲੋੜ ਨਹੀਂ ਟੋਏ ਦੀ। ਮਤਲਬ ਉਹ ਕੰਮ ਹੈ ਕਿ ਹੁਣ ਬਰਸਾਤਾਂ ਨਿਕਲ ਗਈਆਂ, ਬਰਸਾਤਾਂ ਨਿਕਲ ਗਈਆਂ, ਫਿਰ ਦੇਖਾਂਗੇ। ਹੁਣ ਬਰਸਾਤਾਂ ਸਿਰ ਤੇ ਹੈ, ਪਤਨਾਲਾ ਉੱਥੇ ਦਾ ਉੱਥੇ ਹੈ। ਪਿਛਲੇ ਸਾਲ ਵਰਗਾ ਨਰਕ ਫਿਰ ਇਸ ਇਲਾਕੇ ਦੇ ਲੋਕ ਭੁਗਤਣਗੇ, ਪਰ ਰੱਬ ਹੀ ਬਚਾ ਸਕਦਾ ਇਹਨਾਂ ਨੂੰ।
ਕੀ ਮੰਗ ਕੀ ਹੈ ਹੁਣ?
ਮੰਗ ਇਹੀ ਹੈ ਕਿ ਟੈਂਡਰ ਟੁੰਡਰ ਰਹਿਣ ਦਿਓ, ਇਹਦੀ ਸਫਾਈ ਜਲਦੀ ਕਰ ਦਿਓ, ਰੋਡ ਜਲੀਆਂ ਜਲਦੀ ਬਣਾ ਦਿਓ ਔਰ ਜਿੰਨੀਆਂ ਰੋਡ ਜਲੀਆਂ ਔਰ ਜਿਹੜਾ ਸੀਵਰੇਜ ਨਵਾਂ ਪਾਇਆ ਹੈ, ਉਹਦੀ ਤੁਰੰਤ ਸਫਾਈ ਕਰ ਦਿਓ ਬਸ।
ਸੋ ਅਮਿਤ ਜੀ, ਮੈਂ ਇੱਕ ਵਾਰ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਇੱਕ ਵਾਰ ਜਿਹੜਾ ਹੈ ਇਹ ਜਿਹੜੇ ਸੀਵਰੇਜ ਦੇ ਜਿਹੜੇ ਢੱਕਣ ਨੇ, ਹੋਲ ਨੇ, ਇਹ ਵੀ ਦਿਖਾਇਆ ਜਾਵੇ ਕੈਮਰਾ ਮਾਰ ਕੇ ਕਿ ਕਿਵੇਂ ਜਿਹੜਾ ਇਸ ਦੇ ਵਿੱਚ ਮਲਬਾ ਫਸਿਆ ਹੋਇਆ ਹੈ। ਸਾਫ਼ ਸਫਾਈ ਕੋਈ ਨਹੀਂ ਹੈ। ਢੱਕਣ ਤਾਂ ਖੋਲ ਦਿੱਤੇ ਗਏ ਤਾਂ ਕਿ ਗੈਸ ਪਾਸ ਹੋ ਜਾਵੇ, ਪਰ ਇਲਾਕਾ ਨਿਵਾਸੀ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਜਿਹੜੀ ਮਾਰ ਝੱਲਣੀ ਪਈ ਸੀ, ਇਸ ਵਾਰ ਉਸ ਤੋਂ ਵੀ ਵੱਧ ਜਿਹੜੀ ਹੈ ਮਾਰ ਝੱਲਣੀ ਪਏਗੀ। ਪ੍ਰਸ਼ਾਸਨ ਦੇ ਵੱਲੋਂ ਤਾਂ ਜਿਹੜਾ ਹੈ ਲਗਾਤਾਰ ਨਿਰੀਖਣ ਕੀਤੇ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਪਰ ਉਹਨਾਂ ਵੱਲੋਂ ਕਹਿਣਾ ਹੈ ਕਿ ਇਹਦੇ ਅੰਦਰ ਤਾਂ ਮਲਬਾ ਜਿਹੜਾ ਦੱਬਿਆ ਹੋਇਆ ਤੇ ਉਸ ਨੂੰ ਕੱਢਣ ਦੇ ਲਈ ਟੈਂਡਰ ਪਾਸ ਕੀਤਾ ਜਾਏਗਾ। ਟੈਂਡਰ ਕਦੋਂ ਪਾਸ ਹੋਏਗਾ ਤੇ ਮੌਨਸੂਨ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ। ਸੋ ਇਸ ਵਾਰ ਦੇਖਣਾ ਇਹ ਹੋਵੇਗਾ ਕਿ ਨਗਰ ਨਿਗਮ ਪ੍ਰਸ਼ਾਸਨ ਜਿਹੜਾ ਹੈ ਇਸ ਨੂੰ ਜਿਹੜਾ ਹੈ ਇਲਾਕਾ ਨਿਵਾਸੀਆਂ ਨੂੰ ਸਹਿਯੋਗ ਦੇ ਪਾਉਂਦਾ ਹੈ ਕਿ ਇਸ ਵਾਰ ਫਿਰ ਜਿਹੜਾ ਹੈ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਗੰਦੇ ਨਾਲੇ ਦੀ ਪਾਣੀ ਦੀ ਮਾਰ ਝੱਲਣੀ ਪਏਗੀ। ਦੇਖਣਾ ਹੋਵੇਗਾ। ਕੈਮਰਾ ਪਰਸਨ ਅਮਿਤ ਪਾਠਕ ਦੇ ਨਾਲ ਦੀਪਕ ਕਤਿਆਲ, ਦਾ summer news.